ਸਰ, ਅੱਜ ਚੈਕਿੰਗ ਕੀਤੀ ਜਾ ਰਹੀ ਸਰ, ਕੀ ਕੀ ਕਹਿਣਾ ਚਾਹੋਗੇ? ਕਿੰਨੇ ਕੁ ਚਲਾਨ ਕੀਤੇ ਗਏ?
ਇਹ ਹੁਣ ਤੱਕ ਨੌ ਚਲਾਨ ਕੀਤੇ ਆ, ਦੋ ਈ ਰਿਕਸ਼ਾ ਜਿਹੜੇ ਆ ਉਹ ਇੰਪਾਊਂਡ ਕੀਤੇ ਆ ਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ ਤੇ ਐਸਐਸਪੀ ਤਰਨਤਾਰਨ ਸ੍ਰੀ ਗੌਰਵ ਤੁਰਾ ਜੀ ਦੇ ਖਾਸ ਹਦਾਇਤਾਂ ਨੇ ਕਿ ਟਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਅਨਨੈਸੈਸਰੀ ਜਿਹੜੇ ਟ੍ਰਿਪਲ ਰਾਈਡਿੰਗ ਵਿਦਆਊਟ ਹੈਲਮਟ ਜਾਂ ਫਿਰ ਕੋਈ ਵੀ ਹੋਰ ਜਿਹੜੇ ਅੰਡਰ ਏਜ ਨੇ ਖਾਸ ਕਰ, ਉਹਨਾਂ ਨੂੰ ਵੀ ਖਾਸ ਅਸੀਂ ਇੱਕ ਹਦਾਇਤ ਵੀ ਦੇ ਰਹੇ ਹਾਂ ਵੀ ਉਹਨਾਂ ਦੀ ਸਪੈਸ਼ਲ ਚੈਕਿੰਗ ਹੋਊਗੀ। ਜੇ ਕੋਈ ਅੰਡਰ ਏਜ ਬੱਚਾ ਪਾਇਆ ਗਿਆ, ਉਹਦੇ ਤੇ ਕਾਰਵਾਈ ਜਿਹੜੀ ਚਲਾਨ ਹੋਊਗਾ, ਉਹਦੇ ਪੇਰੈਂਟਸ ਤੇ ਵੀ ਕਾਰਵਾਈ ਹੋਊਗੀ। ਠੀਕ ਹੈ, ਉਹ ਲੋਕਾਂ ਨੂੰ ਪਹਿਲਾਂ ਵੀ ਸੁਚੇਤ ਕੀਤਾ ਜਾਂਦਾ, ਫੇਰ ਕੀਤਾ ਜਾਂਦਾ ਕਿ ਇਦਾਂ ਦੀ ਕੋਈ ਕਾਰਵਾਈ, ਮਤਲਬ ਆਪਣੇ ਬੱਚੇ ਨੂੰ ਜਿੱਦਾਂ ਜਿਹੜਾ ਅੰਡਰ ਏਜ ਆ, ਉਹਨੂੰ ਬਾਈਕ ਨਾ ਦੇਣ, ਕਿਉਂਕਿ ਬਹੁਤ ਦੇਖਦੇ ਹਾਂ ਆਪਾਂ ਐਕਸੀਡੈਂਟ ਦਾ ਕਾਰਨ ਬਣਦੇ ਨੇ। ਇਸ ਕਰਕੇ ਇਹ ਹੁਣ ਰੋਜ਼ ਹੀ ਦੇ ਵਾਸਤੇ ਕਹਿੰਦੇ ਆ, ਜਿਹੜੀ ਇੱਕ ਰੋਂਗ ਪਾਰਕਿੰਗ ਕਰਦੇ ਨੇ, ਲਾਈਨ ਤੋਂ ਬਾਹਰ ਗੱਡੀਆਂ ਖੜੀਆਂ ਕਰਦੇ ਨੇ, ਜੋ ਕਰਦੇ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਇਹ ਹੁਣ ਡੇਲੀ ਬੇਸ ਤੇ ਮਤਲਬ ਇਹ ਕੰਮ ਕੀਤਾ ਜਾਊਗਾ ਤੇ ਲੋਕਾਂ ਨੂੰ ਅਪੀਲ ਹੈ ਵੀ ਇਹਦਾ ਖਾਸ ਧਿਆਨ ਰੱਖਣ।
ਸਰ, ਜਿਹੜੇ ਬੁਲਟ ਬੁਲਟ ਲਈ ਫਿਰਦੇ, ਬੁਲਟ ਪਟਾਕੇ ਬੜੇ ਮਾਰਦੇ ਉਹਦੇ ਬਾਰੇ?
ਉਹ ਤੇ ਉਹ ਤੇ ਸਿੱਧੇ ਬਾਉਂਡ ਹੀ ਆਉਣਗੇ ਜੀ ਪਟਾਕੇ ਵਾਲੇ ਤਾਂ। ਕਿਸੇ ਦਾ ਵੀ ਤਰ੍ਹਾਂ ਨਾਲ ਜਿਹੜਾ ਵੀ ਕੋਈ ਟਰੈਫਿਕ ਦੇ ਰੂਲ ਨੂੰ ਦੀ ਉਲੰਘਣਾ ਕਰੂਗਾ ਨਾ ਜੀ, ਉਲੰਘਣਾ ਕਰੂਗਾ, ਉਹਦਾ ਚਲਾਨ ਹੋਊਗਾ, ਜੋ ਵੀ ਉਹਦੀ ਬਣਦੀ ਕਾਰਵਾਈ ਹੋਊਗੀ ਟਰੈਫਿਕ ਰੂਲ ਦੇ ਮੁਤਾਬਕ, ਉਹ ਕੀਤੀ ਜਾਊਗੀ।
ਸਰ, ਅੱਜ ਚੈਕਿੰਗ ਕੀਤੀ ਜਾ ਰਹੀ ਸਰ, ਕੀ ਕੀ ਕਹਿਣਾ ਚਾਹੋਗੇ? ਕਿੰਨੇ ਕੁ ਚਲਾਨ ਕੀਤੇ ਗਏ?
ਇਹ ਹੁਣ ਤੱਕ ਨੌ ਚਲਾਨ ਕੀਤੇ ਆ, ਦੋ ਈ ਰਿਕਸ਼ਾ ਜਿਹੜੇ ਆ ਉਹ ਇੰਪਾਊਂਡ ਕੀਤੇ ਆ ਤੇ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਨੇ ਤੇ ਐਸਐਸਪੀ ਤਰਨਤਾਰਨ ਸ੍ਰੀ ਗੌਰਵ ਤੁਰਾ ਜੀ ਦੇ ਖਾਸ ਹਦਾਇਤਾਂ ਨੇ ਕਿ ਟਰੈਫਿਕ ਨੂੰ ਸੁਚਾਰੂ ਰੂਪ ਨਾਲ ਚਲਾਉਣ ਲਈ ਅਨਨੈਸੈਸਰੀ ਜਿਹੜੇ ਟ੍ਰਿਪਲ ਰਾਈਡਿੰਗ ਵਿਦਆਊਟ ਹੈਲਮਟ ਜਾਂ ਫਿਰ ਕੋਈ ਵੀ ਹੋਰ ਜਿਹੜੇ ਅੰਡਰ ਏਜ ਨੇ ਖਾਸ ਕਰ, ਉਹਨਾਂ ਨੂੰ ਵੀ ਖਾਸ ਅਸੀਂ ਇੱਕ ਹਦਾਇਤ ਵੀ ਦੇ ਰਹੇ ਹਾਂ ਵੀ ਉਹਨਾਂ ਦੀ ਸਪੈਸ਼ਲ ਚੈਕਿੰਗ ਹੋਊਗੀ। ਜੇ ਕੋਈ ਅੰਡਰ ਏਜ ਬੱਚਾ ਪਾਇਆ ਗਿਆ, ਉਹਦੇ ਤੇ ਕਾਰਵਾਈ ਜਿਹੜੀ ਚਲਾਨ ਹੋਊਗਾ, ਉਹਦੇ ਪੇਰੈਂਟਸ ਤੇ ਵੀ ਕਾਰਵਾਈ ਹੋਊਗੀ। ਠੀਕ ਹੈ, ਉਹ ਲੋਕਾਂ ਨੂੰ ਪਹਿਲਾਂ ਵੀ ਸੁਚੇਤ ਕੀਤਾ ਜਾਂਦਾ, ਫੇਰ ਕੀਤਾ ਜਾਂਦਾ ਕਿ ਇਦਾਂ ਦੀ ਕੋਈ ਕਾਰਵਾਈ, ਮਤਲਬ ਆਪਣੇ ਬੱਚੇ ਨੂੰ ਜਿੱਦਾਂ ਜਿਹੜਾ ਅੰਡਰ ਏਜ ਆ, ਉਹਨੂੰ ਬਾਈਕ ਨਾ ਦੇਣ, ਕਿਉਂਕਿ ਬਹੁਤ ਦੇਖਦੇ ਹਾਂ ਆਪਾਂ ਐਕਸੀਡੈਂਟ ਦਾ ਕਾਰਨ ਬਣਦੇ ਨੇ। ਇਸ ਕਰਕੇ ਇਹ ਹੁਣ ਰੋਜ਼ ਹੀ ਦੇ ਵਾਸਤੇ ਕਹਿੰਦੇ ਆ, ਜਿਹੜੀ ਇੱਕ ਰੋਂਗ ਪਾਰਕਿੰਗ ਕਰਦੇ ਨੇ, ਲਾਈਨ ਤੋਂ ਬਾਹਰ ਗੱਡੀਆਂ ਖੜੀਆਂ ਕਰਦੇ ਨੇ, ਜੋ ਕਰਦੇ ਨੇ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊਗੀ। ਇਹ ਹੁਣ ਡੇਲੀ ਬੇਸ ਤੇ ਮਤਲਬ ਇਹ ਕੰਮ ਕੀਤਾ ਜਾਊਗਾ ਤੇ ਲੋਕਾਂ ਨੂੰ ਅਪੀਲ ਹੈ ਵੀ ਇਹਦਾ ਖਾਸ ਧਿਆਨ ਰੱਖਣ।
ਸਰ, ਜਿਹੜੇ ਬੁਲਟ ਬੁਲਟ।
ਫਿਰਦੇ ਬੁਲਟ ਪਟਾਕੇ ਬੜੇ ਮਾਰਦੇ ਉਹਦੇ ਬਾਰੇ।
ਉਹ ਤੇ ਉਹ ਤੇ ਸਿੱਧੇ ਬਾਉਂਡ ਹੀ ਆਉਣਗੇ ਜੀ ਪਟਾਕੇ ਵਾਲੇ ਤਾਂ। ਕਿਸੇ ਵੀ ਤਰ੍ਹਾਂ ਨਾਲ ਜਿਹੜਾ ਵੀ ਕੋਈ ਟਰੈਫਿਕ ਦੇ ਰੂਲ ਨੂੰ ਦੀ ਅਵਲ ਉਲੰਘਣਾ ਕਰੂਗਾ ਨਾ ਜੀ, ਉਲੰਘਣਾ ਕਰੂਗਾ, ਉਹਦਾ ਚਲਾਨ ਹੋਊਗਾ। ਜੋ ਵੀ ਉਹਦੀ ਬਣਦੀ ਕਾਰਵਾਈ ਹੋਊਗੀ ਟ੍ਰੈਫਿਕ ਰੂਲ ਦੇ ਮੁਤਾਬਕ, ਉਹ ਕੀਤੀ ਜਾਊਗੀ।